ਮੈਂ ਅੱਜ ਚੱਬੇਵਾਲ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਲਈ ਕੰਪੇਨ ਕਰਨ ਆਇਆ।
ਭਾਈ ਥੋੜਾ ਨੀਵਾਂ ਕਰ ਲਓ। ਅੱਜ ਚੱਕ ਦੋ।
ਬਹੁਤ ਬੜਾ ਹੁੰਗਾਰਾ ਲੋਕਾਂ ਨੇ ਦਿੱਤਾ ਹੈ। ਲੋਕਾਂ ਨੇ ਬਾਜੇ ਗਾਜੇ ਦੇ ਨਾਲ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕੀਤੀ ਸਾਰੇ ਸਾਡੇ ਲੀਡਰ ਸਾਹਿਬਾਨ ਤੇ। ਮੈਂ ਧੰਨਵਾਦੀ ਹਾਂ, ਬਹੁਤ ਵੱਡਾ ਉਤਸ਼ਾਹ ਲੋਕਾਂ ਵਿੱਚ ਦੇਖਣ ਨੂੰ ਮਿਲਿਆ ਤੇ ਵੱਡੀ ਜਿੱਤ ਵੱਲ ਕਾਂਗਰਸ ਇੱਥੇ ਵਧ ਰਹੀ ਹੈ।
ਚੰਨੀ ਸਾਹਿਬ, ਆਪਾਂ ਓਵਰਆਲ ਚਾਰ ਸੀਟਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਵੀ ਕਹਿੰਦੇ ਫਿਕਸਿੰਗ ਆ ਜੀ, ਦੋ ਜਗ੍ਹਾ ਤੇ ਕਾਂਗਰਸ ਜਿੱਤੂਗੀ, ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਜਿੱਤੂਗੀ।
ਚੰਨੀ ਸਾਹਿਬ
ਕਿਉਂ ਲੋਕਾਂ ਦੇ ਵਿੱਚ ਇਹ ਵਿਚਾਰ ਆ ਰਿਹਾ?
ਵੀਰਾ ਜੀ, ਆਮ ਆਦਮੀ ਨਾਲ ਸਾਡੀ ਕਦੇ ਫਿਕਸਿੰਗ ਨਹੀਂ ਹੋਣੀ, ਨਾ ਅਸੀਂ ਕਰੀਏ ਇਹਨਾਂ ਦੇ ਨਾਲ। ਅਸੀਂ ਇਹਨਾਂ ਨੂੰ ਚਾਰੇ ਜਗ੍ਹਾ ਤੇ ਹਰਾਣਾ ਆ, ਠੋਕ ਕੇ ਹਰਾਣਾ।
ਉਹ ਤਾਂ ਕਹਿੰਦੇ ਆ, ਚੱਬੇਵਾਲ ਸਾਹਿਬ ਕਹਿੰਦੇ ਆ ਵੀ ਇੱਥੋਂ ਜਿਹੜੀ ਜ਼ਮਾਨਤ ਜ਼ਬਤ ਕਰਦੇ ਆ, ਪਹਿਲੇ ਦੂਜੇ ਲਈ ਲੜੀ ਜਾਣ, ਵੱਖਰੀ ਗੱਲ, ਦੂਸਰੇ ਤੀਸਰੇ ਨੰਬਰ।
ਹਾਂ, ਮੈਂ ਤਾਂ ਮੈਂ ਤਾਂ ਆਪ ਕਹਿੰਦਾ ਚੱਬੇਵਾਲ ਜਿਹੜਾ ਹੈਗਾ ਰਾਜਕੁਮਾਰ, ਉਹਦੇ ਮੁੰਡੇ ਦੀ ਜ਼ਮਾਨਤ ਜ਼ਬਤ ਹੋਣੀ, ਉਹੀ ਗੱਲ ਤੁਸੀਂ ਕਹਿ ਰਹੇ।
ਚੰਨੀ ਸਾਹਿਬ, ਤੁਸੀਂ ਦੱਸਿਆ ਕਿ ਪਰਿਵਾਰਵਾਦ ਦੀ ਤੁਸੀਂ ਗੱਲਬਾਤ ਕੀਤੀ ਹੈ ਕਿ ਜਦੋਂ ਤੁਹਾਡੇ ਮੁੰਡੇ ਨੂੰ ਵੀ ਆਫਰ ਆਈ ਸੀ ਜਲੰਧਰ ਤੋਂ, ਤੁਸੀਂ ਮਨਾ ਕਰਤਾ ਗਿਆ ਕਿ ਡਿਜ਼ਰਵਿੰਗ ਇਹ ਜਿਹੜਾ ਵਰਕਰ ਆ ਉਹਨੂੰ ਦਿੱਤੀ ਜਾਵੇ, ਤਾਂ ਤੁਸੀਂ ਵੀ ਪੈਰਾਸ਼ੂਟ ਰਾਹੀਂ ਇੱਥੇ ਕੈਂਡੀਡੇਟ ਕਿਉਂ ਉਤਾਰਿਆ?
ਚੰਨੀ ਸਾਹਿਬ ਇੱਕ
ਤੁਹਾਨੂੰ ਡੇਢ ਪੌਣੇ ਦੋ ਲੱਖ ਦੇ ਵਿੱਚੋਂ ਕੋਈ ਡਿਜ਼ਰਵਿੰਗ ਦਿਖਿਆ ਨਹੀਂ ਜੀ?
ਨਹੀਂ, ਇਹ ਜਿਹੜਾ ਕੈਂਡੀਡੇਟ ਹੈ ਸਾਡਾ, ਇਹਦੀ ਬੈਕਗ੍ਰਾਉਂਡ ਹੈ ਜਿਹੜੀ ਅੰਬੇਦਕਰੀ ਹੈ। ਇਹ ਅੰਬੇਦਕਰ ਦੀ ਆਈਡੀਓਲੋਜੀ ਦੇ ਨਾਲ ਮਿਲ ਕੇ ਚੱਲਦਾ ਹੈ, ਇਸ ਕਰਕੇ ਅਸੀਂ ਇਹਨੂੰ ਕ- ਪਾਰਟੀ ਨੇ ਚੁਣਿਆ।
ਚੰਨੀ ਸਾਹਿਬ, ਇੱਕ ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਉਹ ਪੰਜਾਹ ਹਜ਼ਾਰ ਰੁਪਇਆ ਦੇਣ ਦਾ ਗੱਲ ਕਰ ਰਹੇ ਤੇ ਡਬਲ ਪੈਸੇ ਕਰਨ ਦੀ ਵੀ ਉਹ।
ਮੈਂ ਦੇਖਿਆ ਨਹੀਂ ਵੀਰੇ, ਵੀਡੀਓ ਦੇਖਿਆ।
ਸਰ ਜੀ, ਤੁਸੀਂ ਪਰਿਵਾਰਵਾਦ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਜੀ ਦੀ ਘਰਵਾਲੀ ਨੂੰ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ ਕਿ ਚੱਬੇਵਾਲ ਕਾਂਗਰਸ ਦੀ ਪੁਰਾਣੀ ਸੀਟ ਹੈ ਤੇ ਕਾਂਗਰਸ ਇੱਥੇ ਤੇ ਅੱਜ ਵੀ ਮਜ਼ਬੂਤ ਹੈ। ਚੱਬੇਵਾਲ ਹੈ ਜਿਹੜਾ, ਉਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਾਂਗਰਸ 'ਚ ਦੁਬਾਰੇ ਮੁੜ ਆਉਣਾ ਤੇ ਕਾਂਗਰਸੀ ਮੈਨੂੰ ਵੋਟ ਪਾਉਣ। ਕਾਂਗਰਸ ਭਾਈ ਹੁਣ ਤੈਨੂੰ ਕਦੇ ਨਹੀਂ ਲੈਂਦੀ। ਕਾਂਗਰਸ ਤੇਰੇ ਵਰਗੇ ਜਿਨ੍ਹਾਂ ਨੇ ਪਿੱਠ ਛੁਰਾ ਮਾਰਿਆ ਕਾਂਗਰਸ ਦੇ, ਉਹਨਾਂ ਦੀ ਕੋਈ ਗਾਹਕ ਨਹੀਂ ਹੈ। ਅਸੀਂ ਕਾਂਗਰਸ 'ਚ ਦੁਬਾਰੇ ਉਹਨੂੰ ਨਹੀਂ ਲਵਾਂਗੇ। ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ। ਦੂਸਰਾ, ਉਹਦਾ ਭਾਈ ਵੀ ਵੋ- ਮੰਗਦਾ ਸੀ, ਉਹਦੀ ਭਰਜਾਈ ਵੀ ਮੰਗਦੀ ਸੀ, ਉਹਨਾਂ ਪਰ ਵੀ ਵਿਸ਼ਵਾਸ ਨਹੀਂ ਕਰਿਆ, ਇੱਥੇ ਕਿਸੇ ਪਰ ਵਿਸ਼ਵਾਸ ਨਹੀਂ ਕਰਿਆ, ਆਪਣੇ ਮੁੰਡੇ ਨੂੰ ਟਿਕਟ ਦਿੱਤੀ ਹੈ। ਤੀਸਰਾ, ਇਸ ਚੱਬੇਵਾਲ ਦੀ ਡਿਵੈਲਪਮੈਂਟ ਵਾਸਤੇ ਜਦ ਮੈਂ ਮੁੱਖ ਮੰਤਰੀ ਬਣਿਆ, ਮੈਂ ਪੰਦਰਾਂ ਕਰੋੜ ਰੁਪਈਆ ਤਿੰਨ ਮਹੀਨੇ 'ਚ ਭੇਜਿਆ ਤੇ ਬਹੁਤ ਸਾਰੀਆਂ ਸੜਕਾਂ ਨਵੀਆਂ ਬਣਾਈਆਂ ਤੇ ਚੌੜੀਆਂ ਕੀਤੀਆਂ। ਕਾਂਗਰਸ ਪਾਰਟੀ ਨੇ ਇੱਥੇ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਾਈ ਹੈ। ਚੱਬੇਵਾਲ ਰਾਜਕੁਮਾਰ ਦੀ ਡਿਵੈਲਪਮੈਂਟ ਨਹੀਂ ਸੀ, ਇਹ ਕਾਂਗਰਸ ਪਾਰਟੀ ਨੇ ਡਿਵੈਲਪਮੈਂਟ ਕੀਤੀ ਹੈ। ਅੱਗੇ ਨੂੰ ਵੀ ਅਸੀਂ ਇੱਥੇ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹਾਂ ਤੇ ਵੱਡੇ ਮਾਰਜਨ ਤੇ ਕਾਂਗਰਸ ਪਾਰਟੀ ਨੂੰ ਲੋਕ ਜਿਤਾਉਣ ਨੂੰ ਤਿਆਰ ਬੈਠੇ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਗੁਰੂ ਰਵਿਦਾਸ ਨੂੰ ਧੋਖਾ ਦਿੱਤਾ ਹੈ, ਜਿਨ੍ਹਾਂ ਨੇ ਦਲਿਤ ਸਮਾਜ ਨੂੰ ਧੋਖਾ ਦਿੱਤਾ। ਕਈ ਵਾਰ ਕਹਿ ਲਿਆ ਕਿ ਡਿਪਟੀ ਸੀਐਮ ਦਲਿਤ ਬਣਾਵਾਂਗੇ, ਲੇਕਿਨ ਆਮ ਆਦਮੀ ਪਾਰਟੀ ਨੇ ਅੱਜ ਤੱਕ ਬਣਾਇਆ ਨਹੀਂ। ਕਈ ਵਾਰ ਕਹਿ ਲਿਆ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਕਿ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਥੇ ਦੇ ਆਦਮਪੁਰ ਏਅਰਪੋਰਟ ਦਾ ਨਾਮ ਰੱਖਾਂਗੇ, ਲੇਕਿਨ ਅੱਜ ਤੱਕ ਰੱਖਿਆ ਨਹੀਂ। ਦਲਿਤ ਸਮਾਜ ਨਾਲ ਹਮੇਸ਼ਾ ਇਹਨਾਂ ਨੇ ਧੋਖਾ ਕੀਤਾ ਹੈ। ਐਸੀ ਇਸੇ ਤਰ੍ਹਾਂ ਬੀਬੀਆਂ ਨਾਲ ਇਹਨਾਂ ਨੇ ਧੋਖਾ ਕੀਤਾ। ਪਹਿਲਾਂ ਕਹਿੰਦੇ ਹਜ਼ਾਰ ਰੁਪਈਆ ਮਹੀਨਾ ਦਾ ਇਹ ਕਰਾਂਗੇ, ਫੇਰ ਕਹਿੰਦੇ ਲਓ ਜੀ ਹੁਣ ਗਿਆਰਾਂ ਸੌ ਕਰ ਦਾਂਗੇ, ਕਰਿਆ ਕਰਾਇਆ ਕੁਛ ਨਹੀਂ। ਪੰਜਾਹ ਪਰਸੈਂਟ ਆਬਾਦੀ ਬੀਬੀਆਂ ਦੀ ਹੈ। ਦਲਿਤ ਸਮਾਜ ਚੱਬੇਵਾਲ ਦੇ ਵਿੱਚ ਹਮੇਸ਼ਾ ਅੱਗੇ ਰਿਹਾ ਤੇ ਹਮੇਸ਼ਾ ਉਹਨਾਂ ਦਾ ਅਸੀਂ ਸਤਿਕਾਰ ਕੀਤਾ ਹੈ, ਲੇਕਿਨ ਇਹਨਾਂ ਨੇ ਹਮੇਸ਼ਾ ਉਹਨਾਂ ਨਾਲ ਧੋਖਾ ਕੀਤਾ। ਅੱਜ ਜਿਸ ਤਰੀਕੇ ਦੇ ਨਾਲ ਕਿਸਾਨੀ ਦੀ ਲੁੱਟ ਮਾਰ ਤੇ ਕੁੱਟਮਾਰ ਹੋ ਰਹੀ ਹੈ, ਉਹਦੇ ਵਾਸਤੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੋਨੋਂ ਜ਼ਿੰਮੇਵਾਰ ਹੈ। ਅਸੀਂ ਦੋਨਾਂ ਦਾ ਵਿਰੋਧ ਕਰਦੇ ਹਾਂ। ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਮੰਡੀਆਂ ਵਿੱਚ ਵੀ ਜਾਂਦੇ ਹਾਂ ਤੇ ਕਿਸਾਨਾਂ ਦੀ ਗੱਲ ਮੈਂ ਹਰ ਪੱਧਰ 'ਤੇ ਕਰਦਾ। ਕੱਲ੍ਹ ਨੂੰ ਮੇਰੀ ਕਮੇਟੀ ਦੀ ਮੀਟਿੰਗ ਹੈ, ਜਿਹਦੇ ਵਿੱਚ ਮੈਂ ਚੇਅਰਮੈਨ ਹੈ ਐਗਰੀਕਲਚਰ, ਫੂਡ ਪ੍ਰੋਸੈਸਿੰਗ ਤੇ ਐਨੀਮਲ ਹਸਬੈਂਡਰੀ ਕਮੇਟੀ। ਉਹਦੇ 'ਚ ਮੈਂ ਅਫਸਰਾਂ ਨੂੰ ਬੁਲਾਇਆ, ਉਹਦੇ ਵਿੱਚ ਪੰਜਾਬ ਬਾਰੇ ਜਿਹੜੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਉਹਦੇ ਬਾਰੇ ਗੱਲ ਕਰਾਂਗਾ।
ਅੱਜ ਵੀ ਕਿਸਾਨਾਂ ਤੇ ਬਠਿੰਡਾ ਦੇ ਵਿੱਚ ਸਵੇਰੇ ਤੜਕਸਾਰ ਜਿਹੜਾ ਲਾਠੀ ਚਾਰਜ ਕਰ ਦਿੱਤਾ ਗਿਆ, ਉਹ ਝੋਨੇ ਦੀ ਖਰੀਦ ਨਹੀਂ ਹੋ ਰਹੀ ਸੀ ਉੱਥੇ ਜੀ।
ਭਗਵੰਤ ਮਾਨ ਬੀਜੇਪੀ ਸਰਕਾਰ ਦਾ ਹੱਥ ਠੋਕਾ ਬਣਿਆ ਹੋਇਆ, ਉਹਨਾਂ ਦੀ ਭੋਡੀ ਭੇਡ ਬਣਿਆ ਹੋਇਆ, ਉਹਨਾਂ ਦੇ ਕਹਿਣ ਤੇ ਸਾਰਾ ਕੁਝ ਕਰਦਾ ਹੈ। ਕਿਸਾਨਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਹੋਇਆ, ਉਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ।